ਸਰ, ਕੁਝ ਬਾਬੇ ਰੱਸੀ ਰੁੱਸੀ ਦੇ ਟ੍ਰਿਕ ਵੀ ਦਿਖਾਉਂਦੇ ਆ।
ਲੋ ਜੀ, ਰੱਸੀ ਕਰਨ ਲੱਗੇ ਕੱਟ ਅਸੀਂ। ਰੱਸੀ ਵਾਲਾ ਟ੍ਰਿਕ ਦਿਖਾ ਰਹੇ ਆ ਗਗਨਦੀਪ ਜੀ ਹੁਣ ਸਾਨੂੰ। ਤੇ ਲਓ ਜੀ, ਰੱਸੀ ਹੋ ਗਈ ਕੱਟ।
ਪੂਰੇ ਕੋਨੇ ਵਿੱਚ ਰੱਖਤੇ, ਇੱਕ ਕੋਨਾ ਇਹਨਾਂ ਕੋ, ਦੋ ਕੋਨੇ ਮੇਰੇ ਕੋ, ਇੱਕ ਤੁਹਾਡੇ ਕੋ। ਰੱਸੀ ਪਹਿਲਾਂ ਵਰਗੀ ਤਾਂ ਨਹੀਂ ਬਣ ਸਕਦੀ ਸਰ ਜੀ?
ਨਹੀਂ ਬਣ।
ਥੋੜਾ ਖਿੱਚੋ ਸਰ ਜੀ ਤੁਸੀਂ ਵੀ। ਲੋ ਜੀ, ਪਹਿਲਾਂ ਵਰਗੀ ਬਣ ਨਹੀਂ ਸਕਦੀ, ਪਰ ਬਣ ਚੁੱਕੀ ਹੈ।
ਜਾਦੂ ਅਸਲ ਦੇ ਵਿੱਚ ਕੋਈ ਜਾਦੂ ਹੁੰਦਾ?
ਸਰ, ਜਾਦੂ ਉਹ ਹੁੰਦਾ ਜਿਹੜਾ ਕਿ ਨਜ਼ਰ ਨਾ ਆਵੇ। ਨਜ਼ਰ ਕੀ ਨਹੀਂ ਆ ਰਿਹਾ ਜੀ, ਜੋ ਪ੍ਰਮਾਤਮਾ ਦੀ ਦਿੱਤੀ ਹੋਈ ਚੀਜ਼ਾਂ ਸਾਨੂੰ ਮਿਲ ਰਹੀਆਂ, ਰੀਅਲ ਪਾਵਰ ਉਹੀ ਹੈ। ਬਾਕੀ ਜੋ ਆਪਾਂ ਦਿਖਾ ਰਹੇ ਹਾਂ, ਇਹ ਸਿਰਫ ਦਿਖਾਵਾ ਹੀ ਹੈ ਇੱਕ। ਸਰ ਜੀ, ਚਸ਼ਮਾ ਚੈੱਕ ਕਰੋ, ਨੋਰਮਲ ਚਸ਼ਮਾ ਜੀ, ਠੀਕ ਹੈ ਜੀ। ਇਹਦੇ ਵਿੱਚ ਮੈਂ ਇੱਕ ਹਿਪਨੋਟਿਜ਼ ਪਾਵਰ ਭੇਜੂੰਗਾ, ਜਿਹਦੇ ਨਾਲ ਕਿ ਚਸ਼ਮਾ ਹਿੱਲੂਗਾ। ਇਹਨੂੰ ਹਲਕਾ ਜਿਹਾ ਫੂਕ ਮਾਰੋ। ਲੋ ਜੀ, ਆਈ ਨਜ਼ਰ ਕੁਛ ਜੀ?
ਹੂੰ।
ਲੋ ਜੀ,
ਅੱਛਾ, ਇਹ ਪਾਵਰ ਹੈ।
ਇੱਕ ਮਿਸਗਾਈਡ ਤੁਹਾਨੂੰ ਕੀਤਾ ਕਿ will power ਹੈ। Will power ਕੁਛ ਨਹੀਂ ਹੈ, ਸਾਇੰਸ ਹੈ ਇਹ। ਇਹ ਟ੍ਰਿਕ ਤੁਸੀਂ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਦੋ ਮਿੰਟ ਤੋਂ ਪਹਿਲਾਂ ਸਿੱਖ ਜਾਓਗੇ ਜੀ। ਇਹ ਸਭ ਹੱਥ ਦੀ ਸਫਾਈ ਚਲਾਕੀ ਹੈ ਜੀ। ਅਸੀਂ ਐਂਟਰਟੇਨਮੈਂਟ ਕਰਦੇ ਆ, ਜਿਹੜੇ ਬਾਬੇ ਆ ਉਹਨੂੰ ਮਿਸਯੂਜ਼ ਕਰਦੇ ਆ ਬਸ। ਮੈਂ ਤੁਹਾਨੂੰ ਉਹ ਟ੍ਰਿਕ ਦਿਖਾਉਣ ਜਾ ਰਿਹਾ ਜਿਹੜਾ ਕੋਈ ਬੰਦਾ ਸੋਚ ਨਹੀਂ ਸਕਦਾ। ਹੁਣ ਇੱਕ ਰੱਸੀ ਦੇ ਕਿੰਨੇ ਕੋਨੇ ਹੁੰਦੇ ਸਰ ਜੀ?
ਦੋ।
ਦੋ ਕੋਨੇ ਆ ਜੀ। ਰੱਸੀ ਦਾ ਸੈਂਟਰ ਲਗਭਗ ਕਿੱਥੇ, ਤੁਸੀਂ ਦੱਸੋ ਮੈਨੂੰ?
ਹੂੰ, ਸੈਂਟਰ ਇੱਥੇ ਇੱਥੇ ਜਾਊਗਾ ਜੀ।
ਇੱਥੇ ਆਊਗਾ, ਮੈਂ ਇੱਥੋਂ ਪਕੜ ਲੈਣਾ ਜੀ।
ਹੂੰ,
ਇੱਥੇ ਗਿਆ ਸਰ ਜੀ?
ਹਾਂ,
ਚਲੋ, ਲਗਭਗ ਇੱਥੇ ਕੋ ਗਿਆ ਜੀ।
ਇੱਥੇ ਹੋ ਗਿਆ। ਹਾਂਜੀ।
ਠੀਕ ਹੈ ਜੀ, ਤੁਸੀਂ ਇੱਧਰ ਪਕੜੋ ਸਰ ਜੀ। ਸਰ, ਇੱਧਰ ਪਕੜੀਏ ਆ ਕੇ। ਰੱਸੀ ਦਾ ਸੈਂਟਰ ਇੱਥੇ ਆ ਗਿਆ ਸਰ, ਠੀਕ ਹੈ ਜੀ।
ਹੂੰ,
ਜਿੱਥੇ ਮਰਜ਼ੀ ਮੈਨੂੰ ਸਟਾਪ ਕਰ ਦਿਓ।
ਇਹ ਆ ਗਿਆ ਜੀ।
ਥੋੜਾ ਲੂਜ਼ ਕਰੋ ਸਰ ਜੀ। ਇਹ ਰੱਸੀ ਨੂੰ ਇੱਥੋਂ ਤੱਕ ਕੱਟ ਦਈਏ, ਰੱਸੀ ਦੇ ਪੀਸ ਕਿੰਨੇ ਹੋ ਜਾਊਗੇ ਸਰ ਜੀ?
ਦੋ ਹੋ ਜਾਣੇ,
ਰੱਸੀ ਦੇ ਪੀਸ ਦੋ ਹੋ ਜਾਣਗੇ ਤੇ ਕੋਨੇ ਕਿੰਨੇ ਹੋ ਜਾਣਗੇ?
ਚਾਰ।
ਚਾਰ। ਚਾਰ ਕੋਨੇ ਹੋ ਜਾਊਗੇ, ਠੀਕ ਹੈ ਜੀ। ਆ ਲਓ, ਜੇ ਮੈਂ ਰੱਸੀ ਕਟਿੰਗ ਕਰਾਂ ਤਾਂ ਤੁਸੀਂ ਸੋਚੋਗੇ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਇਸ ਕਰਕੇ ਮੈਂ ਚਾਹਾਂਗਾ ਤੁਸੀਂ ਰੱਸੀ ਨੂੰ ਆਪ ਕਟਿੰਗ ਕਰੋ।
ਲਓ ਜੀ, ਰੱਸੀ ਕਰਨ ਲੱਗੇ ਕੱਟ ਅਸੀਂ। ਰੱਸੀ ਵਾਲਾ ਟ੍ਰਿਕ ਦਿਖਾ ਰਹੇ ਆ ਗਗਨਦੀਪ ਜੀ ਹੁਣ ਸਾਨੂੰ। ਤੇ ਲਓ ਜੀ, ਰੱਸੀ ਹੋ ਗਈ ਕੱਟ।
ਓਕੇ ਜੀ, ਇੱਕ ਕੋਨਾ ਇਹਨਾਂ ਕੋਲ ਪਕੜਿਆ ਜੀ, ਦੋ ਕੋਨੇ ਮੇਰੇ ਕੋਲ ਹੈ ਤੇ ਇੱਕ ਕੋਨਾ ਤੁਹਾਡੇ ਕੋਲ। ਟੋਟਲ ਕਿੰਨੇ ਕੋਨੇ ਹੋ ਗਏ?
ਚਾਰ ਹੋ ਗਏ ਜੀ ਹੁਣ।
ਪਹਿਲਾਂ ਕਿੰਨੇ ਕੋਨੇ ਸੀਗੇ ਜੀ?
ਪਹਿਲਾਂ ਦੋ ਸੀ।
ਦੋ ਸੀਗੇ। ਰੱਸੀ ਪਹਿਲਾਂ ਵਰਗੀ ਤਾਂ ਨਹੀਂ ਬਣ ਸਕਦੀ?
ਨਹੀਂ ਹੋ ਸਕਦੀ।
ਹੋ ਸਕਦੀ ਹੈ ਜੀ।
ਅੱਛਾ, ਰੱਸੀ ਪਹਿਲਾਂ ਵਰਗੀ ਹੋ ਸਕਦੀ ਹੈ।
ਹਾਂਜੀ ਜੀ, ਇੱਥੇ ਮੈਂ ਦੋ ਗੱਠਾਂ ਲਗਾਉਂਗਾ, ਰੱਸੀ ਪਹਿਲਾਂ ਵਰਗੀ ਜੁੜ ਜੂਗੀ। ਹੁਣ ਤੁਸੀਂ ਸੋਚੋਗੇ ਪਹਿਲਾਂ ਵਰਗੀ ਤਾਂ ਜੁੜੀ ਨਹੀਂ, ਵਿੱਚ ਪੈਂਚਰ ਆ ਗਿਆ, ਗੱਠ ਆ ਗਈ। ਜੇ ਗੱਠ ਵੀ ਨਾ ਹੋਵੇ ਫਿਰ ਕੀ ਹੋਊਗਾ ਜੀ?
ਫਿਰ ਮੈਂ ਪਹਿਲਾਂ ਵਰਗੀ ਹੋ ਜਾਊ।
ਨਹੀਂ ਜੀ, ਚਮਤਕਾਰ ਹੋਊਗਾ ਫਿਰ। ਫਿਰ ਚਮਤਕਾਰ ਕੋ ਨਮਸਕਾਰ ਤਾਂ ਹੋਊਗਾ।
ਅੱਛਾ, ਚਮਤਕਾਰ। ਅੱਛਾ,
ਦੇਖੋ ਜੀ, ਜਿੱਥੋਂ ਆਪਾਂ ਰੱਸੀ ਦੇ ਕੋਨੇ ਚੱਕੇ ਸੀ ਸੈਂਟਰ, ਆਪਾਂ ਉਹਦੇ ਵਿੱਚ ਹੀ ਰੱਖ ਦਿੰਦੇ ਵਾਪਸ, ਠੀਕ ਹੈ ਜੀ। ਦੇਖੋ, ਦੋ ਕੋਨੇ ਬਰਾਬਰ ਹੈ, ਨਜ਼ਰ ਆ ਰਹੇ ਤੁਹਾਨੂੰ ਜੀ?
ਆ ਰਹੇ ਹੈ ਜੀ, ਨਜ਼ਰ ਆ ਰਹੇ।
ਇਹ ਪੂਰੇ ਕੋਨੇ ਵਿੱਚ ਰੱਖਤੇ, ਇੱਕ ਕੋਨਾ ਇਹਨਾਂ ਕੋ, ਦੋ ਕੋਨੇ ਮੇਰੇ ਕੋ, ਇੱਕ ਤੁਹਾਡੇ ਕੋ। ਰੱਸੀ ਪਹਿਲਾਂ ਵਰਗੀ ਤਾਂ ਨਹੀਂ ਬਣ ਸਕਦੀ ਸਰ ਜੀ?
ਨਹੀਂ ਬਣ ਸਕਦੀ।
ਥੋੜਾ ਖਿੱਚੋ ਸਰ ਜੀ ਤੁਸੀਂ ਵੀ। ਲੋ ਜੀ, ਪਹਿਲਾਂ ਵਰਗੀ ਬਣ ਨਹੀਂ ਸਕਦੀ, ਪਰ ਬਣ ਚੁੱਕੀ ਹੈ।
ਲਓ ਜੀ, ਰੱਸੀ ਪਹਿਲਾਂ ਵਰਗੀ ਬਣ ਚੁੱਕੀ ਹੈ।
ਹਾਂਜੀ,
ਮਤਲਬ ਕੱਟ ਜਿਹੜੇ ਆਪਾਂ ਲਾਏ ਸੀ, ਅੱਛਾ, ਇਹੀ ਚਮਤਕਾਰ ਹੁੰਦੇ ਆ।
ਇਹੀ ਚਮਤਕਾਰ ਹੁੰਦੇ ਆ ਜੀ, ਇਸੀ ਚੀਜ਼ ਨੂੰ ਨਮਸਕਾਰ ਕਰਦੀ ਦੁਨੀਆ।
ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਰੱਸੀ ਬਿਲਕੁਲ ਪਹਿਲਾਂ ਵਰਗੀ ਬਣ ਚੁੱਕੀ ਹੈ, ਪਰ ਇਹ ਹੈਗੀ ਹੈ ਸਿਰਫ ਹੱਥ ਦੀ ਸਫਾਈ।
ਹੱਥ ਦੀ ਸਫਾਈ ਹੈ ਜੀ।
ਮੰਨ ਲਓ ਜਾਦੂ ਨਾਮ ਦੀ ਚੀਜ਼ ਤਾਂ ਦੁਨੀਆ ਤੇ ਬੇਸ਼ੱਕ ਹੁੰਦੀ ਵੀ ਹੈ, ਬੇਸ਼ੱਕ ਨਹੀਂ ਵੀ ਹੁੰਦੀ। ਜਾਦੂਗਰ ਹੀ ਮੇਰੇ ਨਾਲ ਬੈਠੇ ਆ। ਕੀ ਜਿਹੜਾ ਆਪਾਂ ਜਾਦੂ ਦੀ ਗੱਲ ਲੋਕ ਕਰਦੇ ਆ, ਜਾਦੂ ਅਸਲ ਦੇ ਵਿੱਚ ਕੋਈ ਜਾਦੂ ਹੁੰਦਾ?
ਸਰ ਜਾਦੂ ਉਹ ਹੁੰਦਾ ਜਿਹੜਾ ਕਿ ਨਜ਼ਰ ਨਾ ਆਵੇ। ਨਜ਼ਰ ਕੀ ਨਹੀਂ ਆ ਰਿਹਾ ਜੀ, ਜੋ ਪਰਮਾਤਮਾ ਦੀ ਦਿੱਤੀ ਹੋਈ ਚੀਜ਼ਾਂ ਸਾਨੂੰ ਮਿਲ ਰਹੀਆਂ। ਰੀਅਲ ਪਾਵਰ ਉਹੀ ਹੈ, ਬਾਕੀ ਜੋ ਆਪਾਂ ਦਿਖਾ ਰਹੇ ਹਾਂ ਇਹ ਸਿਰਫ ਦਿਖਾਵਾ ਹੀ ਹੈ ਇੱਕ। ਸਰ ਜੀ ਚਸ਼ਮਾ ਚੈੱਕ ਕਰੋ, ਨੋਰਮਲ ਚਸ਼ਮਾ ਜੀ, ਠੀਕ ਹੈ ਜੀ।
ਹੂੰ
ਇਹਦੇ ਵਿੱਚ ਮੈਂ ਇੱਕ ਹਿਪਨੋਟਿਕ ਪਾਵਰ ਭੇਜੂੰਗਾ ਜਿਹਦੇ ਨਾਲ ਕਿ ਚਸ਼ਮਾ ਹਿੱਲੂਗਾ। ਨਜ਼ਰ ਆਈ ਕੋਈ ਪਾਵਰ ਜੀ?
ਨਹੀਂ, ਕੋਈ ਨਜ਼ਰ ਨਹੀਂ।
ਕੋਈ ਨਜ਼ਰ ਨਹੀਂ ਆਈ। ਇਹਨੂੰ ਹਲਕਾ ਜਿਹਾ ਫੂਕ ਮਾਰੋ। ਲੋ ਜੀ, ਆਈ ਨਜ਼ਰ ਕੁਛ ਜੀ?
ਹੂੰ
ਲੋ ਜੀ,
ਅੱਛਾ, ਇਹ ਪਾਵਰ ਹੈ।
Will power ਹੈ ਜੀ, ਜਿਹੜੀ ਕਿ ਸਾਡੇ ਅੰਦਰ, ਤੁਹਾਡੇ ਅੰਦਰ, ਸਾਰੇ ਅੰਦਰ ਹੈ।
ਹੂੰ ਅੱਛਾ, ਕੋਈ ਆਮ ਇਨਸਾਨ ਜੇ ਕੋਈ ਮੰਨ ਕੇ ਚਲੋ ਤੁਹਾਡੇ ਵਾਂਗੂ ਪ੍ਰੈਕਟਿਸ ਕਰੇ ਤਾਂ ਉਹ ਵੀ ਇਹ ਚੀਜ਼ਾਂ ਸੰਭਵ ਕਰ ਸਕਦਾ?
ਸਰ ਇਹ ਜਿਹੜਾ ਤੁਹਾਨੂੰ ਮੈਂ ਦੱਸਿਆ, ਇੱਕ ਮਿਸਗਾਈਡ ਤੁਹਾਨੂੰ ਕੀਤਾ ਕਿ will power ਹੈ। Will power ਕੁਛ ਨਹੀਂ ਹੈ, ਸਾਇੰਸ ਹੈ ਇਹ। ਇਹ ਟ੍ਰਿਕ ਤੁਸੀਂ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਦੋ ਮਿੰਟ ਤੋਂ ਪਹਿਲਾਂ ਸਿੱਖ ਜਾਓਗੇ ਜੀ।
ਹੂੰ
ਇਹ ਸਭ ਹੱਥ ਦੀ ਸਫਾਈ ਚਲਾਕੀ ਹੈ ਜੀ। ਅਸੀਂ ਇੰਟਰਟੇਨਮੈਂਟ ਕਰਦੇ ਆ, ਜਿਹੜੇ ਬਾਬੇ ਆ ਉਹਨੂੰ ਮਿਸਯੂਜ਼ ਕਰਦੇ ਬਸ। ਅਸੀਂ ਮਨੋਰੰਜਨ ਕਰਦੇ ਇਹ ਚੀਜ਼ਾਂ ਦਾ ਜੀ।
ਸੋ ਗਗਨਦੀਪ ਜੀ, ਹੋਰ ਕਿਹੜੀਆਂ ਟ੍ਰਿਕ ਹੈਗੀਆਂ ਤੁਹਾਡੇ ਕੋਲੇ? ਹੋਰ ਕੀ ਮਨੋਰੰਜਨ ਵਾਲੀਆਂ ਚੀਜ਼ਾਂ ਆਪਾਂ ਦਰਸ਼ਕਾਂ ਨੂੰ ਦਿਖਾ ਸਕਦੇ ਹਾਂ?
ਕੁਛ ਕਾਰਡ ਟ੍ਰਿਕ ਹੈ ਸਰ ਜੀ। ਦੇਖੋ ਸਰ, ਮੇਰੇ ਕੋਲ ਇੱਕ ਨੋਰਮਲ ਫਰੇਮ ਹੈ, ਬਲੈਕ ਫਰੇਮ ਦੋਨਾਂ ਪਾਸੋਂ, ਠੀਕ ਹੈ ਜੀ।
ਹੂੰ
ਕੁਛ ਮੇਰੇ ਕੋਲ ਕਾਰਡ ਹੈ ਸਰ, ਮੇਰੇ ਕੋਲ ਇੱਕ ਨੋਰਮਲ ਫਰੇਮ ਹੈ ਜੀ, ਕਾਰਡ ਫਰੇਮ। ਇੱਕ ਕਾਰਡ ਹੈ, ਦੂਸਰਾ ਕਾਰਡ ਹੈ, ਤੀਸਰਾ ਕਾਰਡ ਹੈ, ਚੌਥਾ ਕਾਰਡ ਹੈ, ਪੰਜਵਾਂ ਔਰ ਛੇ ਕਾਰਡ ਹੈ। ਸਾਰੇ ਅਲੱਗ-ਅਲੱਗ ਕਾਰਡ ਹੈ, ਜਿੱਥੇ ਮਰਜ਼ੀ ਇਹਨਾਂ ਨੂੰ ਸੈੱਟ ਕਰ ਦਿਓ। ਇਹ ਸਾਰੇ ਦਾ ਅਲੱਗ-ਅਲੱਗ ਪਿਕਚਰ ਬਣੀ ਹੋਈ ਹੈ ਜੀ।
ਹੂੰ
ਤੁਸੀਂ ਸਰ ਕੋਈ ਵੀ ਇੱਕ ਕਾਰਡ ਸਿਲੈਕਟ ਕਰੋ, ਲਾਈਨ ਤੋਂ ਬਾਹਰ ਨਿਕਾਲ ਦਿਓ,
ਜਿਵੇਂ ਸਪੋਜ਼ ਕਰੋ ਆਪਾਂ ਬਲੈਕ ਵਾਲਾ ਕਰ ਲਿਆ।
ਪਲੱਸ ਕਰਤਾ ਤੁਸੀਂ, ਠੀਕ ਹੈ ਜੀ।
ਹੂੰ
ਹੁਣ ਤੁਸੀਂ ਇੱਕ ਪਲੱਸ ਸਿਲੈਕਟ ਕੀਤਾ ਵਾ ਆਪਣੀ ਮਰਜ਼ੀ ਨਾਲ।
ਜੀ।
ਹੁਣ ਜਿਹੜਾ ਪਲੱਸ ਤੁਸੀਂ ਸਿਲੈਕਟ ਕੀਤਾ, ਇਹ ਤੁਹਾਡੀ ਆਪਣੀ ਸਿਲੈਕਸ਼ਨ ਸੀਗੀ। ਤੇ ਇਹ ਮੇਰੇ ਕੋਲ ਕੁਝ ਕਾਰਡ ਹੈਗੇ ਆ, ਇਹਨਾਂ ਨੂੰ ਆਪਸ ਵਿੱਚ ਥੋੜ੍ਹਾ ਜਿਹਾ ਸ਼ਫਲ ਕਰ ਦਿਓ। ਸਰ ਤੁਹਾਡੀ ਜਿਹੜੀ ਸਿਲੈਕਸ਼ਨ ਸੀ ਕਿਹੜੀ ਸੀਗੀ?
ਪਲੱਸ ਵਾਲੀ ਸੀ, ਪਲੱਸ ਵਾਲੇ।
ਪਲੱਸ ਵਾਲੀ ਸੀਗੀ। ਤੇ ਮੈਂ ਕਹੂੰਗਾ ਪਲੱਸ ਜਿੱਦਾਂ ਵੀ ਸੀਗਾ ਉਹਨੂੰ ਮਿਕਸ ਕਰ ਦਿੰਦੇ ਆ। ਇੱਕ ਸਿਲੈਕਸ਼ਨ ਤੁਹਾਡੀ, ਇੱਕ ਸਿਲੈਕਸ਼ਨ ਮੈਂ ਆਪਣੀ ਰੱਖੂੰਗਾ। ਮੇਰੀ ਸਿਲੈਕਸ਼ਨ ਸੀਗੀ ਇੱਕ ਸਰਕਲ, ਠੀਕ ਹੈ।
ਹੂੰ
ਮੈਂ ਆਪਣੇ ਸਰਕਲ ਨੂੰ ਕੀ ਕਰੂੰਗਾ, ਸਾਈਡ 'ਤੇ ਰੱਖ ਦੂੰਗਾ। ਜਿਹੜਾ ਮੈਂ ਤੁਹਾਨੂੰ ਇੱਕ ਬਲੈਕ ਫਰੇਮ ਦਿਖਾਇਆ, ਨੋਰਮਲ ਫਰੇਮ, ਇਹਨੂੰ ਮੈਂ ਕੀ ਕਰੂੰਗਾ ਸਰ, ਜਿਹੜਾ ਪਲੱਸ ਆਪਣਾ ਆਪਣਾ ਸਰਕਲ ਕੀਤਾ ਮੈਂ ਉਹਦੇ ਵਿੱਚ ਸੈੱਟ ਕਰ ਦੂੰਗਾ ਮੈਂ। ਨਜ਼ਰ ਆ ਰਿਹਾ ਸਰ ਜੀ ਤੁਹਾਨੂੰ?
ਹੂੰ
ਸਰਕਲ ਮੇਰਾ ਇੱਧਰ ਹੋ ਗਿਆ ਸਰ। ਇੱਕ ਕਾਰਡ ਮੈਂ ਵੈਸੇ ਇੱਥੇ ਨੋਰਮਲ ਰੱਖ ਦੂੰਗਾ। ਤੁਹਾਡਾ ਕਿਹੜਾ ਸੀਗਾ ਸਰ ਜੀ?
ਆਪਣਾ ਪਲੱਸ ਵਾਲਾ ਸੀ, ਬਲੈਕ ਕਲਰ।
ਸਰ ਦੇਖੋ, ਆਹ ਪਲੱਸ ਹੈਗਾ ਜੀ।
ਨਹੀਂ।
ਸਰ, ਆਹ ਪਲੱਸ ਹੈਗਾ ਜੀ।
ਨਹੀਂ।
ਆਹ ਪਲੱਸ ਹੈਗਾ ਜੀ।
ਨਹੀਂ।
ਆਹ ਪਲੱਸ ਹੈਗਾ ਜੀ।
ਨਹੀਂ।
ਮੇਰਾ ਸਰਕਲ ਇੱਥੇ, ਤੁਹਾਡਾ ਪਲੱਸ ਕਿੱਥੇ ਗਿਆ ਜੀ?
ਇਹ ਰਿਹਾ।
ਇਹ ਰਿਹਾ ਜੀ ਤੁਹਾਡਾ ਪਲੱਸ, ਠੀਕ ਹੈ ਜੀ। ਹੁਣ ਤੁਹਾਡਾ ਪਲੱਸ ਇਹ ਰਿਹਾ, ਨੋਰਮਲ ਕਾਰਡ ਇੱਧਰ ਆ ਗਏ ਤੇ ਮੇਰਾ ਸਰਕਲ ਇੱਧਰ ਹੈ। ਜੇ ਮੈਂ ਤੁਹਾਨੂੰ ਕਹਾਂ ਇਹ ਪਲੱਸ ਤੁਹਾਡਾ ਉਹ ਨਹੀਂ ਹੈ, ਇਹ ਪਲੱਸ ਹੈ, ਤੁਸੀਂ ਮੰਨੋਗੇ?
ਨਹੀਂ।
ਨਹੀਂ ਮੰਨੋਗੇ, ਕਿਉਂਕਿ ਤੁਹਾਡਾ ਪਲੱਸ ਤੁਹਾਡੇ ਸਾਹਮਣੇ ਉੱਧਰ ਸਾਹਮਣੇ ਪਿਆ ਹੋਇਆ।
ਹੂੰ।
ਮੈਂ ਜੇ ਕਹਾਂ ਸਰਕਲ ਤੁਹਾਡਾ ਪਲੱਸ ਹੈ, ਤੁਸੀਂ ਨਹੀਂ ਮੰਨੋਗੇ। ਮੈਂ ਤੁਹਾਨੂੰ ਮਨਾਊਂਗਾ ਕਿੱਦਾਂ? ਤੱਕ ਇੱਕ, ਦੋ ਐਂਡ ਤਿੰਨ। ਆ ਲਓ ਜੀ।
ਅੱਛਾ, ਮਤਲਬ ਪਲੱਸ ਇੱਧਰ ਆ ਗਿਆ।
ਹਾਂਜੀ, ਤੁਸੀਂ ਸੋਚਦੇ ਹੋਗੇ ਉਹ ਕੀ ਹੈ, ਇਹ ਮੇਰਾ ਸਰਕਲ ਹੈ ਜੀ।
ਨਹੀਂ, ਹੁਣੇ ਇੱਕ ਮਿੰਟ ਦੇ ਅ, ਪਹਿਲਾਂ ਤਾਂ ਜਿਹੜਾ ਮਤਲਬ ਪਲੱਸ ਹੀ ਆਪਣਾ ਇੱਥੇ ਪਿਆ ਸੀਗਾ ਤੇ ਉਹ ਤੁਹਾਡਾ ਇੱਥੇ ਸਰਕਲ ਇੱਥੇ ਸੀ ਤੁਹਾਡਾ।
ਹਾਂਜੀ, ਬਸ ਇਹ ਹੱਥ ਦੀ ਸਫਾਈ ਹੈ ਸਰ ਜੀ।
ਅੱਛਾ, ਇਹ ਸਾਰੇ ਮਤਲਬ ਹੱਥ ਦੀ ਸਫਾਈ ਹੁੰਦੀ ਹੈ।
ਬਿਲਕੁਲ ਜੀ।